Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ ਇਸ ਵਕਤ ਜੇਕਰ ਗੱਲ ਕੀਤੀ ਜਾਵੇ, ਚੰਡੀਗੜ੍ਹ ਦੇ ਵਿੱਚ ਅੰਦਰ ਜਾਣ ਤੋਂ ਜਿਹੜੀਆਂ ਨੇ ਪੰਜਾਬ ਰੋਡਵੇਜ਼ ਨੇ ਇਨਕਾਰ ਕਰ ਦਿੱਤਾ ਔਰ ਇਸ ਵਕਤ ਮੋਹਾਲੀ ਦੇ ਵਿੱਚ ਜਿਹੜੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ, ਉਹ ਇੱਥੇ ਬੱਸ ਸਟੈਂਡ ਦੇ ਉੱਤੇ ਖੜੀਆਂ ਹੋ ਰਹੀਆਂ ਨੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਇੱਥੇ ਦੇ ਜਿਹੜੇ ਪ੍ਰਧਾਨ ਨੇ ਇਹਨਾਂ ਦੇ ਵਿੰਗ ਦੇ, ਉਹ ਵੀ ਮੌਜੂਦ ਨੇ, ਹੋਰ ਵੀ ਜਿਹੜੇ ਲੀਡਰਸ ਨੇ ਉਹ ਸਾਰੇ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਪੂਰਾ ਮਸਲਾ ਕੀ ਹੈ। ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਸਰ, ਇਹ ਮਸਲਾ ਕੀ ਹੈ ਪੂਰਾ? ਕਿਉਂ ਜਿਹੜਾ ਆ ਹੁਣ ਚੰਡੀਗੜ੍ਹ ਦੇ ਲੋਕ ਉਹ ਵਾਂਝੇ ਨੇ, ਅੱਜ ਦੇ ਦਿਨ ਪੰਜਾਬ ਰੋਡਵੇਜ਼ ਦੇ ਵਿੱਚ ਟਰੈਵਲ ਨਹੀਂ ਕਰ ਪਾਣਗੇ ਉਹ?
ਠੀਕ ਹੈ ਜੀ। ਇਹ ਅੱਜ ਤੋਂ ਦੋ ਹਜ਼ਾਰ ਪੰਜ ਦੇ ਵਿੱਚ ਪਹਿਲਾਂ ਇਹੀ ਮਸਲਾ ਉਦੋਂ ਵੀ ਉੱਠਿਆ ਸੀ ਇਹ, ਕਿਉਂਕਿ ਜਿਹੜੇ ਸੀਟੀਯੂ ਦਾ ਪ੍ਰਸ਼ਾਸਨ ਹੈ, ਇਹ ਪੰਜਾਬ ਰੋਡਵੇਜ਼ ਦੇ ਨਾਲ, ਪੀਆਰਟੀਸੀ ਦੇ ਨਾਲ ਜਾਂ ਜਿਹੜੀਆਂ ਹੋਰ ਸਟੇਟਾਂ ਹੈ ਉਹਨਾਂ ਨਾਲ ਬੜਾ ਧੱਕਾ ਕਰਦੀਆਂ ਇਹ, ਕਿਉਂਕਿ ਇਹ ਅੰਡਰਟੇਕਿੰਗ ਹੈ ਸਿਟੀ ਜਿਹੜੀ ਪੰਜਾਬ ਰੋਡ ਆਪਣੇ ਚੰਡੀਗੜ੍ਹ ਅੰਡਰਟੇਕਿੰਗ ਹੈ। ਇਹਦਾ ਜਿਹੜਾ ਹੈਗਾ ਮੇਨ ਏਰੀਆ ਸਤਾਰਾਂ ਅਠਾਰਾਂ ਕਿਲੋਮੀਟਰ ਦਾ ਸੀ ਉਦੋਂ। ਇਹ ਇਹਨਾਂ ਦੀ ਜਿਹੜੀ ਸਰਵਿਸ ਜੋ ਵੀ ਸੀ, ਗੱਡੀਆਂ ਘੱਟ ਸੀ ਇਹਨਾਂ ਕੋਲ ਉਦੋਂ, ਇਹਨਾਂ ਦੇ ਕਿਲੋਮੀਟਰ ਵੀ ਘੱਟ ਹੁੰਦੇ ਸੀ, ਕਿਉਂਕਿ ਜਦੋਂ ਲੈਣ ਦੇਣ ਸਟੇਟ ਤੋਂ ਸਟੇਟ ਹੁੰਦਾ ਹੈ, ਉਹ ਕਿਲੋਮੀਟਰਾਂ ਨਾਲ ਹੀ ਹੁੰਦਾ ਹੈ। ਜੇ ਅਸੀਂ ਇਹਨਾਂ ਦੇ ਸੌ ਕਿਲੋਮੀਟਰ ਕਰ ਦਿਨ ਕਰਦੇ ਹਾਂ ਚੰਡੀਗੜ੍ਹ ਦੇ ਵਿੱਚ ਆਪਣੇ ਬਾਰਡਰ ਤੋਂ, ਤਾਂ ਇਹਨਾਂ ਨੂੰ ਡੇਢ ਸੌ ਕਿਲੋਮੀਟਰ ਇਹਨਾਂ ਨੂੰ ਪੰਜਾਬ ਦਾ ਹੱਕ ਹੈ ਕਰਨੇ ਦਾ, ਪਰ ਇਹ ਉਹਦੇ ਨਾਲੋਂ ਕਈ ਗੁਣਾ ਵੱਧ ਕਿਲੋਮੀਟਰ ਕਰਦੇ ਆ। ਜਦੋਂ ਇਹ ਦੋ ਹਜ਼ਾਰ ਪੰਜ ਦੇ ਵਿੱਚ ਇਹ ਮਸਲਾ ਉੱਠਿਆ, ਉਦੋਂ ਵੀ ਅਸੀਂ ਛੇ ਫੇਸ ਤੋਂ ਆਪਣਾ ਅੱਡਾ ਚਲਾ ਲਿਆ ਸੀ, ਤਾਂ ਉਦੋਂ ਵੀ ਇਹ ਵਾਰਾ। ਫਿਰ ਦੋ ਹਜ਼ਾਰ ਅੱਠ ਦੇ ਵਿੱਚ ਐਗਰੀਮੈਂਟ ਹੋਇਆ, ਉਹਦੇ ਨਾਲ ਇਹਨਾਂ ਦੇ ਕਿਲੋਮੀਟਰ ਸੋਲਾਂ ਕੁ ਹਜ਼ਾਰ ਕਿਲੋਮੀਟਰ ਬਣਦੇ ਸੀ, ਤੇ ਜਦੋਂ ਕਿ ਐਗਰੀਮੈਂਟ ਦੇ ਵਿੱਚ ਫਿਰ ਇਹਨਾਂ ਨੂੰ ਉਨੱਤੀ ਹਜ਼ਾਰ ਕਿਲੋਮੀਟਰ ਦਾ ਐਗਰੀਮੈਂਟ ਹੋ ਗਿਆ ਵੀ ਤੁਸੀਂ ਉਹਨਾਂ ਉਹਦੇ ਇਹਨਾਂ ਦੇ ਡਿਪੂ ਚਾਰ ਬਣ ਚੁੱਕੇ ਸੀ ਵੀ ਅਸੀਂ ਉਨੱਤੀ ਹਜ਼ਾਰ ਕਿਲੋਮੀਟਰ ਕਰਾਂਗੇ। ਪਰ ਉਨੱਤੀ ਹਜ਼ਾਰ ਤੋਂ ਇਹ ਜਿਹੜੇ ਪਰੌੜ ਕਿਲੋਮੀਟਰ ਹੁੰਦਾ, ਉਸ ਤੋਂ ਵੱਧ ਜਿਹੜੇ ਬੱਸਾਂ ਤੋਂ ਵੱਧ ਕਰਨੇ ਆ, ਜਿਹਨੂੰ ਸਪੈਸ਼ਲ ਆਪਾਂ ਆਪਰੇਸ਼ਨ ਕਹਿੰਦੇ ਆ, ਉਹ ਇਹ ਤਰਤਾਲੀ ਚੁਤਾਲੀ ਹਜ਼ਾਰ ਕਿਲੋਮੀਟਰ ਕਰਨ ਲੱਗ ਗਏ।
ਅੱਛਾ, ਮਤਲਬ ਦੁੱਗਣੇ ਹੋ ਗਏ ਆਲਮੋਸਟ।
ਦੁੱਗਣੇ ਕਰਨ ਲੱਗ ਗਏ ਇਹ। ਪਰ ਇਹਨਾਂ ਨੇ ਉਦੋਂ ਵੀ ਸਾਡੇ ਨਾਲ ਸਮਝੌਤਾ ਕਿ ਵੀ ਅਸੀਂ ਉਨੱਤੀ ਹਜ਼ਾਰ ਤੋਂ ਵੱਧ ਨਹੀਂ ਕਰਨੇ ਹੈਗੇ। ਜਿਹੜੀ ਇਹਨਾਂ ਨੇ ਪੱਟੀ ਚੰਡੀਗੜ੍ਹ ਤੋਂ ਪੱਟੀ ਜਾਂਦੀ ਸੀ ਬੱਸ, ਚੰਡੀਗੜ੍ਹ ਤੋਂ ਅਬੋਹਰ ਜਾਂਦੀ ਸੀ, ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾਂਦੀ ਸੀ, ਚੰਡੀਗੜ੍ਹ ਤੋਂ ਆਪਣੇ ਫਰੀਦਕੋਟ ਜਾਂਦੀ ਸੀ, ਉਹਨਾਂ ਨੂੰ ਇਹਨਾਂ ਨੇ ਲੁਧਿਆਣੇ ਤੋਂ ਹੀ ਟੇਕ ਓਵਰ ਕਰ ਲਿਆ ਵੀ ਅਸੀਂ ਅੱਗੇ ਨਹੀਂ ਜਾਣਾ।
ਅੱਛਾ।
ਕਿਲੋਮੀਟਰ ਕਿਉਂਕਿ ਵੱਧਦੇ ਸੀ ਇਹਨਾਂ ਦੇ। ਜਦੋਂ ਇਹਨਾਂ ਨੇ ਉੱਥੋਂ ਮੋੜ ਲਏ, ਉਸ ਤੋਂ ਬਾਅਦ ਇਹਨਾਂ ਨਾਲ ਸਾਡਾ ਫੇਰ ਚੱਲ ਪਿਆ। ਫਿਰ ਇਹਨਾਂ ਨੇ ਦਿੱਲੀ ਨੂੰ ਵਧਾਤੀ ਸਰਵਿਸ, ਤਾਂ ਹੁਣ ਇਹਨਾਂ ਪਾ ਗੱਡੀਆਂ ਨਵੀਆਂ ਆਈਆਂ ਨੇ, ਕੋਈ ਜਿਹੜੀ ਅੰਡਰਟੇਕ ਹੈ, ਇਹਨੂੰ ਸੈਂਟਰ ਦੀ ਸ਼ੈ ਆ ਇਹਨੂੰ ਤੁਸੀਂ ਵੀ ਜਾਣਦੇ ਆ ਨਾ, ਇਹਨਾਂ ਨੂੰ ਸੈਂਟਰ ਦਿੰਦਾ ਹੈ, ਮਦਦ ਦੇ ਰਿਹਾ, ਜਿਹਦੇ ਨਾਲ ਇਹਨਾਂ ਨੂੰ ਗੱਡੀਆਂ ਨਵੀਆਂ ਮਿਲਦੀਆਂ।
ਜੀ,
ਪਰ ਸਾਡਾ ਜਿਹੜਾ ਸਟੇਟ ਦਾ ਹੁੰਦਾ ਉਹ ਆਪਣੇ ਵਿੱਤੀ ਹਾਲਤਾਂ ਨੂੰ ਮੁੱਖ ਰੱਖਦੇ ਹੀ, ਪੈਸੇਂਜਰ ਦੀ ਸਹਾਇਤਾ ਨੂੰ ਮੁੱਖ ਰੱਖਦੇ ਆਪਣੀਆਂ ਗੱਡੀਆਂ ਪਾਈਆਂ ਜਾਂਦੀਆਂ, ਜਿਸ ਕਰਕੇ ਜਿਹੜਾ ਸਾਡਾ ਫਲੀਟ ਹੈ ਉਹ ਘੱਟ ਹੈ।
ਸਿੰਘ ਸਾਹਿਬ, ਇੱਕ ਚੀਜ਼ ਮੈਂ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਜਿਵੇਂ ਇਹ ਗਿਣਤੀ ਵੱਧ ਰਹੀ ਹੈ ਬੱਸਾਂ ਦੀ ਔਰ ਉਸ ਤੋਂ ਬਾਅਦ ਇਹਨਾਂ ਦੇ ਕਿਲੋਮੀਟਰ ਵੱਧ ਰਹੇ ਨੇ, ਇਹਦੇ ਨਾਲ ਪੰਜਾਬ ਰੋਡਵੇਜ਼ ਨੂੰ ਕੀ ਨੁਕਸਾਨ ਹੋ ਰਿਹਾ ਹੈ, ਇਹਦੇ ਪੈਸੇਂਜਰਸ ਨੂੰ ਜਾਂ ਇਹਦੇ ਕਰਮਚਾਰੀਆਂ ਨੂੰ ਕੀ ਨੁਕਸਾਨ ਹੋ ਰਿਹਾ?
ਇਹਦੇ ਨਾਲ ਇਹ ਨੁਕਸਾਨ ਸਾਡਾ ਇਹ ਹੋ ਰਿਹਾ ਹੈ ਵੀ ਅੱਜ ਜੋ ਟਾਈਮ ਟੇਬਲ ਹੈ, ਜੋ ਬਣਦਾ ਟਾਈਮ ਟੇਬਲ ਐਗਰੀਮੈਂਟ ਦੇ ਹਿਸਾਬ ਨਾਲ ਹੀ ਬਣਨੇ ਹੁੰਦੇ ਆ, ਕਿਉਂਕਿ ਅੱਗੇ ਜਿਹੜਾ ਪੀ ਆਰ ਟੀ ਸੀ ਤੇ ਪੰਜਾਬ ਰੋਡਵੇਜ਼ ਦੇ ਹੇ ਦੇ ਅਧਿਕਾਰੀ, ਉਹਨਾਂ ਦੇ ਜੋ ਟੀ ਟੀ ਏ, ਉਹੀ ਟਾਈਮ ਟੇਬਲ ਬਣਾਉਂਦੇ ਸੀ। ਪਰ ਅੱਜ ਇਹਨਾਂ ਨੇ ਸੈਂਟਰ ਦੀ ਸਹਾਇਤਾ ਨਾਲ ਜਿਹੜਾ ਸੀਟੀਯੂ ਨੇ ਆਪਣਾ ਟਾਈਮ ਟੇਬਲ ਬਣਾ ਲਿਆ। ਆਪਣਾ ਟਾਈਮ ਟੇਬਲ ਬਣਾਉਣੇ ਕਰਕੇ, ਕਿਉਂਕਿ ਜਦੋਂ ਗੱਡੀਆਂ ਵੱਧ ਜਾਣੀਆਂ, ਟਾਈਮ ਟੇਬਲ ਦੀ ਐਡਜਸਟਮੈਂਟ ਹੋਣੀ ਆ ਉੱਥੇ, ਉਹ ਐਡਜਸਟਮੈਂਟ ਜਦੋਂ ਹੋਊਗੀ ਤਾਂ ਜਿੰਨੀ ਵੀ ਪ੍ਰਾਈਵੇਟ ਬੱਸ ਚੰਡੀਗੜ੍ਹ ਦੇ ਵਿੱਚ ਤੁਸੀਂ ਦੋ ਦੇਖਦੇ ਆ, ਉਹ ਬਾਹਰ ਹੋ ਜਾਣੀਆਂ। ਪਰ ਜਿਹੜਾ ਚੰਡੀਗੜ੍ਹ ਦਾ ਸਿਟੀ ਦਾ ਪ੍ਰਸ਼ਾਸਨ ਹੈ, ਕਿਉਂਕਿ ਉਹਨਾਂ ਨੂੰ ਉਹਦੇ ਕੋਲੋਂ ਮਿਲੀ ਭੁਗਤ ਨਾਲ ਚੱਲਦੇ ਆ, ਫਿਰ ਉਹ ਬਾਹਰ ਹੋ ਜਾਣੇ ਆ ਪ੍ਰਾਈਵੇਟ, ਕਿਉਂਕਿ ਅੰਡਰਟੇਕਿੰਗ ਹੈ, ਇਹਦੇ 'ਚ ਅਧਿਕਾਰ ਨਹੀਂ ਵੀ ਕਿਸੇ ਪ੍ਰਾਈਵੇਟ ਨੂੰ ਬੱਸ ਆਉਣਾ, ਇਹ ਤੁਸੀਂ ਭਲੀ ਭਾਂਤ ਜਾਣਦਾ। ਤਾਂ ਉਹ ਬਾਹਰ ਬਾਹਰ ਹੋ ਜੂਗੀ, ਉਹਦੇ ਨਾਲ ਫਿਰ ਨਵਾਂ ਟਾਈਮ ਟੇਬਲ ਜਦੋਂ ਬਣਨਾ ਤਾਂ ਫਿਰ ਜਿਹੜਾ ਹੁਣ ਉਹਦੇ ਨਾਲ ਫਿਰ ਗੱਡੀਆਂ ਦਾ ਜਿਹੜਾ ਟਾਈਮ ਟੇਬਲ ਹੈ, ਜਾਂ ਤਾਂ ਉਹਨਾਂ ਨੂੰ ਬਾਹਰ ਕੱਢਣਗੇ ਜਾਂ ਫਿਰ ਸਾਡੇ ਨਾਲ ਬੈਠ ਕੇ ਸਮਝੌਤਾ ਕਰਨਗੇ। ਸਾਡੇ ਨਾਲ ਸਮਝੌਤਾ ਕੋਈ ਨਹੀਂ ਕੀਤਾ ਉਹਨਾਂ ਨੇ, ਆਪਣੇ ਉਹ ਪ੍ਰਾਊਡ ਕਿਲੋਮੀਟਰ ਮੰਗ ਰਹੇ ਆ ਇਸ ਟਾਈਮ ਛਿਆਹਠ ਹਜ਼ਾਰ, ਵੀ ਅਸੀਂ ਛਿਆਹਠ ਹਜ਼ਾਰ ਕਰਾਂਗੇ, ਵੀ ਛਿਆਹਠ ਹਜ਼ਾਰ ਤੇ ਚਲੇ ਗਏ ਹੁਣ, ਕਿਉਂਕਿ ਹੁਣ ਕੀ ਆ ਉਹਦੇ ਵਿੱਚ, ਜਦੋਂ ਦੇ ਐਗਰੀਮੈਂਟ ਤੋਂ ਬਾਅਦ ਇਹਨਾਂ ਨੇ ਡੇਰਾ ਬੱਸੀ ਦੋ ਸੌ ਬਾਰਾਂ ਉਹ ਸਪੈਸ਼ਲ ਚੱਲ ਰਹੀ ਆ, ਵੀਹ ਇਹ ਸਪੈਸ਼ਲ ਚੱਲ ਰਹੀ ਆ, ਦੋ ਸੌ ਬਿਆਲੀ ਸਪੈਸ਼ਲ ਚੱਲ ਰਹੀ ਆ, ਪੈਂਤੀ ਇਹ ਸਪੈਸ਼ਲ ਚੱਲ ਰਹੀ ਆ ਤੇ ਉਨਤਾਲੀ ਨੰਬਰ ਸਪੈਸ਼ਲ ਚੱਲ ਰਹੀ ਆ, ਜਿਹੜੇ ਕਿ ਐਗਰੀਮੈਂਟ ਤੋਂ ਬਾਹਰ ਸੀ ਇਹਨਾਂ ਦੇ ਟਾਈਮ।
ਹੂੰ ਅੱਛਾ, ਪਹਿਲਾਂ ਉਨਤਾਲੀ ਸੀਗੇ, ਉਨਤਾਲੀ ਤੋਂ ਛਿਆਹਠ ਦਾ ਮੰਗ।
ਉਹ ਫੇਰ ਇਹਨਾਂ ਨੇ ਜੰਮੂ ਕਟੜਾ ਇਹਨਾਂ ਨੇ ਪਾਤੇ ਆ, ਤੇ ਜੰਮੂ ਕਟੜਾ ਤੁਸੀਂ ਵੀ ਗਏ ਸਵਾਸ, ਦਿੱਲੀ ਨੂੰ ਇਹਨਾਂ ਦੇ ਜਿਹੜੇ ਲੁਧਿਆਣੇ ਨੂੰ ਬਾਈ ਟ੍ਰਿਪ ਹੈ, ਬਾਈ ਚੋਂ ਇਸ ਟਾਈਮ ਚੁਤਾਲੀ ਟ੍ਰਿਪ ਚਲਾ ਰਹੇ ਆ, ਡਬਲ ਕਰਤੇ ਇਹਨਾਂ ਨੇ।
ਹਾਂਜੀ। ਅੱਛਾ
ਪਰ ਸਾਨੂੰ ਤਾਂ ਫਿਰ ਰੋਡਵੇਜ ਨੂੰ ਤਾਂ ਉੱਥੇ ਘਾਟਾ ਪੈਣਾ ਹੀ ਆ ਨਾ।
ਅੱਛਾ ਸਰਦਾਰ ਸਾਹਿਬ, ਤੁਸੀਂ ਇਹ ਗੱਲ ਉਹਨਾਂ ਦੇ ਮੋਹਰੇ ਰੱਖੀ, ਤੁਹਾਡੇ ਪ੍ਰਸ਼ਾਸਨ ਨੇ ਮੋਹਰੇ ਰੱਖੀ ਕਿ ਭਾਈ ਤੁਹਾਡੇ ਕੋਲ ਜਿੰਨੀ ਲਿਮਿਟ ਸੀ, ਤੁਸੀਂ ਸਾਡੇ ਨਾਲ ਅਗਰੀਮੈਂਟ ਕੀਤਾ, ਉਹ ਤੋਂ ਵੱਧ ਕਿੱਦਾਂ ਜਾ ਰਹੇ ਹੋ? ਉਹਨੂੰ ਤੁਸੀਂ ਆਪਣਾ ਪੂਰਾ ਕਰੋ, ਅਗਰੀਮੈਂਟ ਦੇ ਵਿੱਚ ਰਹੋ ਜਦ ਤੱਕ ਪੂਰੀ ਦੂਸਰੀ ਸਹਿਮਤੀ ਨਹੀਂ ਬਣਦੀ।
ਤੇ ਇਹ ਵੀ ਗੱਲ ਚੱਲੀ ਤੇ ਸਾਡੇ ਜਿਹੜੇ ਟੀ ਟੀ ਆਈ ਜੋ ਟਾਈਮ ਟੇਬਲ ਬਣਾਉਣੇ, ਉਹਨਾਂ ਨੂੰ ਧੱਕੇ ਨਾਲ ਕਹਿ ਰਹੇ ਵੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆ ਕੇ ਤੁਸੀਂ ਸਾਈਨ ਕਰ ਦਿਓ।
ਅੱਛਾ।
ਅਸੀਂ ਜੋ ਟਾਈਮ ਟੇਬਲ ਬਣਾਤਾ ਉਹਦੇ ਸਾਈਨ ਕਰ ਦਿਓ।
ਮਤਲਬ ਧਮਕਾਇਆ ਜਾ ਰਿਹਾ ਸੀ।
ਧਮਕਾਇਆ ਜਾ ਰਿਹਾ ਸੀ, ਪਰ ਅਸੀਂ ਫੇਰ ਵੀ ਆਪਣੇ ਜਿਹੜੇ ਅਸੀਂ ਪੁਰਾਣੇ ਰਿਟਾਇਰੀ ਸਾਥੀ ਆ, ਅਸੀਂ ਉਹਨਾਂ ਨੇ ਵੀ ਉਹਨਾਂ ਥਾਪੜਾ ਦਿੱਤਾ ਵੀ ਇਹ ਤੁਸੀਂ ਸਾਈਨ ਨਾ ਕਰ ਦਿਓ ਤਾਂ ਕਿ ਸਾਡਾ ਜਿਹੜਾ ਰੋਡਵੇਜ ਵਿਕ ਜੂਗੀ ਜੋ, ਕਿਉਂਕਿ ਉਹਦੇ ਨਾਲ ਸਾਨੂੰ ਇਹ ਘਾਟਾ ਪੈਣਾ। ਇਸ ਕਰਕੇ ਉਹਨਾਂ ਨੂੰ ਉਹ ਕਰਿਆ ਨਹੀਂ। ਹੁਣ ਉਹਨਾਂ ਨੇ ਇਹ ਕਹਤਾ, ਸਾਨੂੰ ਇੱਕ ਬਹਾਨਾ ਬਣਾ ਰਹੇ ਆ ਵੀ ਅਸੀਂ ਤਾਂ ਹੁਣ ਚੋਣ ਜਾਬਤੇ ਕਰਕੇ ਗੱਡੀਆਂ ਚਲਾਉਣੀਆਂ ਨਹੀਂ ਹੈਗੀਆਂ, ਅਸੀਂ ਚਲਾਉਣੇ ਆ। ਪਰ ਤੁਸੀਂ ਡੇਲੀ ਦੇਖਦੇ ਹੋ ਨਾ, ਜੰਮੂ ਨੂੰ, ਕਟੜੇ ਨੂੰ, ਅੰਮ੍ਰਿਤਸਰ ਨੂੰ, ਜਿਹੜੀਆਂ ਕਿ ਘੱਟ ਐਚ ਵੀ ਏ ਸੀ ਇਹ ਘੱਟ ਕਿਰਾਇਆ ਲੈ ਕੇ ਚਲਾ ਰਹੇ ਆ ਤੇ ਸਾਡੀਆਂ ਜਿਹੜੀਆਂ ਬੱਸਾਂ ਨੂੰ ਸਵਾਰੀ ਨਹੀਂ ਮਿਲਦੀ। ਇਸ ਕਰਕੇ ਇਹਨਾਂ ਦੀ ਸਰਵਿਸ ਵਧਣੇ ਕਰਕੇ ਸਾਨੂੰ ਨੁਕਸਾਨ ਹੋ ਰਿਹਾ, ਵਿੱਤੀ ਨੁਕਸਾਨ ਹੋ ਰਿਹਾ, ਸਾਨੂੰ ਮਾਲੀ ਨੁਕਸਾਨ ਹੋ ਰਿਹਾ। ਇਸ ਕਰਕੇ ਪਰਚੀ ਦਾ ਵੀ ਕਿਹਾ ਜਾਂਦਾ ਹੈ, ਕਿਉਂਕਿ ਹੋਰ ਇਹਦੇ ਨਾਲ ਹੋਰ ਵੀ
ਇੱਕ ਪਰਚੀ ਦੀ ਵੀ ਗੱਲ ਕੀਤੀ ਜਾ ਰਹੀ ਸੀਗੀ ਕਿ ਅੰਦਰ ਜਾਣ ਦੀ ਔਰ ਬਾਹਰ ਆਉਣ ਦੀ ਜਿਹੜੀਆਂ ਨੇ, ਉਹ ਕੀ ਮਸਲਾ ਹੈ? ਪਰਚੀ ਦਾ ਮਸਲਾ ਕੀ ਹੈ ਪੂਰਾ?
ਮੈਡਮ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਸ ਟਾਈਮ ਸੀਟੀਯੂ ਦਾ ਪ੍ਰਸ਼ਾਸਨ ਜਿੰਨਾ ਧੱਕਾ ਕਰ ਰਿਹਾ, ਸਭ ਤੋਂ ਜ਼ਿਆਦਾ ਧੱਕਾ ਕਰ ਰਿਹਾ। ਜਿਹੜੇ ਕਾਊਂਟਰ ਨੇ ਐਚ ਵੀ ਏ ਸੀ ਤੇ ਵੋਲਵੋ ਦਾ ਕਾਊਂਟਰ ਇੱਕ ਹੋਣਾ ਚਾਹੀਦਾ, ਤੇ ਇਹਨੇ ਆਪ ਦਾ ਕਾਊਂਟਰ ਅਲੱਗ ਬਣਾ ਲਿਆ। ਚਾਹੇ ਉਹ ਅੰਮ੍ਰਿਤਸਰ ਨੂੰ ਲੈ ਲਓ, ਚਾਹੇ ਜੰਮੂ ਨੂੰ ਲੈ ਲਓ, ਚਾਹੇ ਲੁਧਿਆਣੇ ਨੂੰ ਲੈ ਲਓ, ਚਾਹੇ ਪਟਿਆਲਾ ਲੈ ਲਓ, ਚਾਹੇ ਦਿੱਲੀ ਲੈ ਲਓ, ਇਹਨੇ ਆਪ ਦਾ ਕਾਊਂਟਰ ਇੱਕ ਬਣਾ ਲਿਆ। ਜਦੋਂ ਪੰਜਾਬ ਰੋਡਵੇਜ਼ ਦੇ ਵਿੱਚ ਐਚ ਵੀ ਏ ਸੀ ਗੱਡੀਆਂ ਆਈਆਂ ਸੀ ਨਾ ਜੀ, ਉਦੋਂ ਇਹਨੇ ਬਹੁਤ ਵੱਡਾ ਵਿਵਾਦ ਖੜਾ ਕੀਤਾ ਸੀ। ਇਹ ਲੱਗਣ ਨਹੀਂ ਦਿੰਦੇ ਸੀ ਗੱਡੀਆਂ। ਇਹ ਕਹਿੰਦੇ ਨਹੀਂ ਜੀ, ਸਾਡਾ ਆਰਡੀਨਰੀ ਦਾ ਟਾਈਮ ਹੈ, ਤੁਹਾਡੀ ਗੱਡੀ ਨਾਲ ਨਹੀਂ ਲੱਗਣੀ ਚਾਹੀਦੀ। ਇਹ ਲੜਦੇ ਸੀ ਸਟਾਫ ਨਾਲ। ਕਿਤੇ ਨਾ ਕਿਤੇ ਹੁਣ ਅੱਜ ਇਹਨਾਂ ਕੋਲ ਐਚ ਵੀ ਏ ਸੀ ਗੱਡੀਆਂ ਨੇ, ਹੁਣ ਇਹ ਸਾਡੀ ਹਰ ਇੱਕ ਗੱਡੀ ਦੇ ਨਾਲ ਇਹ ਗੱਡੀ ਲਾਉਂਦੇ ਨੇ। ਕਿਉਂ? ਉਦੋਂ ਸਾਡੀਆਂ ਗੱਡੀਆਂ ਸੀ, ਸਾਨੂੰ ਵੀ ਤਕਲੀਫ ਹੁੰਦੀ ਸੀ। ਹੁਣ ਇਹਨਾਂ ਕੋਲ ਗੱਡੀਆਂ ਆ ਗਈਆਂ, ਹੁਣ ਇਹ ਸਾਡੀਆਂ ਗੱਡੀਆਂ ਦੇ ਨਾਲ ਲਾਉਂਦੇ ਨੇ ਤੇ ਹੁਣ ਸਾਨੂੰ ਵੀ ਤਕਲੀਫ ਹੁੰਦੀ ਹੈ। ਵੋਲਵੋ ਗੱਡੀ ਜਿਹੜੀ ਦਿੱਲੀ ਜਾਂਦੀ ਹੈ, ਉਹਦਾ ਕਾਊਂਟਰ ਅਲੱਗ, ਐਚ ਵੀ ਏ ਸੀ ਦਾ ਕਾਊਂਟਰ ਅਲੱਗ। ਸਾਡੀ ਜਿਹੜੀ ਵੋਲਵੋ ਗੱਡੀ ਹੈ ਉਹਨੂੰ ਮਿੰਟ ਪੰਦਰਾਂ, ਜਿਹੜੀ ਇਹਨਾਂ ਦੀ ਐਚ ਵੀ ਏ ਸੀ ਹੈ ਉਹਨੂੰ ਪੌਣਾ ਪੌਣਾ ਘੰਟਾ ਗੱਡੀ ਨੂੰ ਕਾਊਂਟਰ ਤੇ ਮਿਲਦਾ। ਪੌਣੇ ਘੰਟੇ ਬਾਅਦ ਜੇ ਸਾਡਾ ਪਤਾ ਵੀ ਸਾਡੀ ਗੱਡੀ ਨਾਲ ਵੋਲਵੋ ਨਾਲ ਚੱਲਣਾ, ਪੰਜ ਮਿੰਟ ਪਹਿਲਾਂ ਉਹਦੇ ਮੂਹਰੇ ਗੱਡੀ ਕੱਢ ਦੇਣੀ। ਧੱਕਾ, ਸ਼ਰੇਆਮ ਧੱਕਾ ਕਰਦੇ ਨੇ ਕਾਊਂਟਰਾਂ ਤੇ। ਜੇ ਆਪਾਂ ਬੋਲਦੇ ਆ, ਸਾਨੂੰ ਬੋਲਣ ਨਹੀਂ ਦਿੰਦੇ, ਜਲੀਲ ਕਰਦੇ ਆ। ਫਿਰ ਜਿਹੜੇ ਉੱਥੇ ਛੋਟੀਆਂ-ਛੋਟੀਆਂ ਦੁਕਾਨਾਂ ਨੇ, ਉਹਨਾਂ ਤੇ ਕੋਈ ਸਮਾਨ ਲੈ ਲਿਓ, ਸਮਾਨ ਦਾ ਰੇਟ ਪਤਾ ਕਰਕੇ ਦੇਖਿਓ। ਉਹ ਗਰੀਬ ਮੇਰੇ ਵਰਗਾ ਵੀ ਹੁੰਦਾ, ਜਿਹਦੀ ਜੇਬ 'ਚ ਸੌ ਰੁਪਈਆ ਹੁੰਦਾ, ਉਹ ਪਾਣੀ ਦੀ ਬੋਤਲ ਤੀਹ ਦੀ ਹੈ, ਇੱਕ ਕੁਰਕੁਰਿਆਂ ਦਾ ਪੈਕਟ ਪੰਜਾਹ ਦਾ, ਉਹ ਵਿਚਾਰਾ ਕਿਆ ਕਰੂਗਾ? ਦੂਸਰੀ ਗੱਲ ਆ ਗਈ, ਜਿੰਨਾ ਉੱਥੇ ਸਟਾਫ ਰਾਤ ਨੂੰ ਸੌਂਦਾ ਹੈ, ਨਾ ਬਾਥਰੂਮ ਹੈ, ਨਾ ਟੋਇਲਟ ਹੈ, ਨਾ ਕੋਈ ਸੌਣ ਦਾ ਪ੍ਰਬੰਧ ਹੈ।
ਤੇ ਜਿਹੜੀ ਚੋਰੀ ਸਾਡੀਆਂ ਗੱਡੀਆਂ ਦੇ ਵਿੱਚੋਂ ਮਸ਼ੀਨਾਂ ਵੀ ਚੋਰੀ ਹੋਈਆਂ, ਬਕਸੇ ਵੀ ਚੋਰੀ ਹੋਏ, ਤੇ ਸਾਡੀ ਗੱਡੀ ਦੇ ਵਿੱਚੋਂ ਸਿਸਟਮ ਜਿਹੜਾ ਸਾਊਂਡ ਵਾਲਾ, ਵੋਲਵੋ ਗੱਡੀਆਂ ਦੇ ਵਿੱਚ ਸਕਰੀਨਾਂ ਲੱਗੀਆਂ, ਉਹ ਵੀ ਚੋਰੀ ਹੋਇਆ।
ਅੱਛਾ।
ਇੱਕ ਸਾਡੀ ਗੱਡੀ ਵੀ ਚੋਰੀ ਹੋਈ ਤਰਤਾਲੀ ਬੱਸ ਸਟੈਂਡ ਦੇ ਵਿੱਚੋਂ।
ਉੱਥੇ ਤਾਂ ਕਹਿੰਦੇ ਪੂਰੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨੇ, ਸੀਸੀਟੀਵੀ ਕੈਮਰਾ ਲੱਗੇ ਹੋਏ।
ਬਹੁਤ ਕੁਝ ਕਹਿੰਦੇ ਜੀ, ਘਣੂਓਂ ਜਾ ਕੇ ਗੱਡੀ ਮਿਲੀ ਹੈ, ਉਹਦੇ ਟਾਇਰ ਨਹੀਂ ਸੀ।
ਅੱਛਾ।
ਜਿਹੜੀ ਪਰਚੀ ਹੈ, ਜੇ ਅਸੀਂ ਇੱਕ ਘੰਟਾ ਖੜਾਈਏ ਤਾਂ ਦੋ ਸੌ ਰੁਪਏ ਦੀ ਪਰਚੀ, ਜੇ ਦੋ ਘੰਟੇ ਖੜਾਈਏ ਤਾਂ ਚਾਰ ਸੌ ਰੁਪਏ ਦੀ ਪਰਚੀ, ਜੇ ਛੇ ਘੰਟੇ ਗੱਡੀ ਖੜ ਗਈ ਤਾਂ ਛੇ ਸੌ ਰੁਪਏ ਦੀ ਪਰਚੀ ਹੈ ਜੀ। ਛੇ ਸੌ ਦੀ ਪਰਚੀ ਲੱਗ, ਜੇ ਕਾਊਂਟਰ ਤੇ ਲਾ ਕੇ ਸਵਾਰੀ ਭਰ ਕੇ ਜਾਣਾ ਹੈ ਤਾਂ ਦੋ ਸੌ ਦੀ ਉਹ ਪਰਚੀ, ਅੱਠ ਸੌ ਰੁਪਏ ਦੀ। ਕਿਸੇ ਵੀ ਸਟੇਟ ਦੇ ਵਿੱਚ ਚਲੇ ਜਾਓ ਤੁਸੀਂ, ਅੱਠ ਸੌ ਰੁਪਏ ਦੀ ਅੱਡਾ ਫੀਸ ਕਿਤੇ ਨਹੀਂ ਹੈ। ਆ ਇਸ ਟਾਈਮ ਸਾਡਾ ਪੰਜਾਬ ਸਰਕਾਰ ਦਾ ਜੋ ਬੱਸ ਸਟੈਂਡ ਬਣਿਆ ਹੋਇਆ ਮੋਹਾਲੀ, ਬਹੁਤ ਵਧੀਆ ਬੱਸ ਸਟੈਂਡ ਹੈ। ਇੱਥੇ ਪਰਚੀ ਪਤਾ ਕਰ ਲਿਓ ਜੀ, ਸੌ ਰੁਪਏ ਦੀ ਪਰਚੀ ਹੈ। ਹਰ ਇੱਕ ਸਿਸਟਮ ਹੈ, ਬਾਥਰੂਮ ਹੈ ਨਹਾਉਣ ਵਾਸਤੇ।
ਇੱਕ ਚੀਜ਼ ਮੈਂ ਤੁਹਾਡੇ ਤੋਂ ਜ਼ਰੂਰ ਪੁੱਛੂੰਗੀ ਇਸ ਵੇਲੇ ਕਿ ਹੁਣ ਚੰਡੀਗੜ੍ਹ ਦੇ ਵਿੱਚ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨਹੀਂ ਜਾ ਰਹੀਆਂ, ਕਿੰਨੇ ਦਿਨ ਤੱਕ ਜਿਹੜੀਆਂ ਨੇ ਪੰਜਾਬ ਦੇ ਇਸ ਮੋਹਾਲੀ ਵਿੱਚ ਸਥਿਤ ਜਿਹੜਾ ਬੱਸ ਸਟੈਂਡ ਆ, ਇੱਥੋਂ ਹੀ ਪੰਜਾਬ ਰੋਡਵੇਜ਼ ਦੀਆਂ ਬੱਸਾਂ ਚੱਲਣਗੀ? ਕਿੰਨੇ ਦਿਨ ਦੀ ਇਹ ਜਿਹੜੀ ਹੜਤਾਲ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਅਸੀਂ ਹੜਤਾਲ ਨਹੀਂ ਜੀ ਕਰੀ, ਹੜਤਾਲ ਨਹੀਂ ਹੈ ਸਾਡੀ ਇਹ। ਇਹ ਜਿਹੜਾ ਸੀਟੀਯੂ ਸਾਡੇ ਨਾਲ ਧੱਕਾਸ਼ਾਹੀ ਕਰ ਰਿਹਾ ਜੀ, ਇੱਕ ਮਤਰੇਈ ਮਾਂ ਵਾਲਾ ਰਵੱਈਆ ਸਾਡੇ ਨਾਲ ਇਹ ਕਰ ਰਹੇ ਨੇ। ਪੰਜਾਬ ਦੇ ਵਿੱਚੋਂ ਇੱਕ ਚੰਡੀਗੜ੍ਹ ਜਿਹੜੀ ਸਟੇਟ ਆ ਉਹ ਨਿਕਲੀ ਹੋਈ ਹੈ, ਪੰਜਾਬ ਦੀ ਰਾਜਧਾਨੀ ਵੀ ਹੈ, ਇਹ ਸਾਡੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕਰਦੇ ਨੇ। ਅਸੀਂ ਸਟ੍ਰਾਈਕ ਨਹੀਂ ਕਰੀ ਹੈ, ਅਸੀਂ ਆਪ ਦੀ ਸਰਵਿਸ ਹੈ ਜਿਹੜੀ ਪੰਜਾਬ ਦੀ, ਪੰਜਾਬ ਰੋਡਵੇਜ਼ ਤੇ ਪੀਆਰਟੀਸੀ, ਅਸੀਂ ਉਹ ਮੋਹਾਲੀ ਬੱਸ ਸਟੈਂਡ ਤੋਂ ਸ਼ੁਰੂ ਕਰੀ ਹੈ। ਅਸੀਂ ਸਰਕਾਰ ਦੇ ਜੇ ਉਹ ਬਣਾਏ ਹੋਏ ਬੱਸ ਸਟੈਂਡ ਹੈ, ਅਸੀਂ ਕਹਿੰਦੇ ਬਹੁਤ ਵਧੀਆ ਬੱਸ ਸਟੈਂਡ ਹੈ। ਅਸੀਂ ਤਾਂ ਸਰਕਾਰ ਨੂੰ ਵੀ ਤੇ ਆਪ ਦੀ ਮੈਨੇਜਮੈਂਟ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਬੱਸ ਸਟੈਂਡ ਆ ਬਹੁਤ ਵਧੀਆ, ਸਾਡੀ ਸਰਵਿਸ ਪੰਜਾਬ ਦੀ ਇੱਥੋਂ ਹੀ ਸ਼ੁਰੂ ਕੀਤੀ ਜਾਵੇ। ਨਾ ਅਸੀਂ ਚੰਡੀਗੜ੍ਹ ਆਈਏ, ਨਾ ਅਸੀਂ ਚੰਡੀਗੜ੍ਹ ਜਾਈਏ ਜੀ, ਨਾ ਇਹਨਾਂ ਦੀਆਂ ਬੱਸਾਂ ਸਾਡੇ ਪੰਜਾਬ ਦੇ ਵਿੱਚ ਆਣ ਜੀ, ਨਾ ਅਸੀਂ ਚੰਡੀਗੜ੍ਹ ਦੇ ਵਿੱਚ ਜਾ ਸਕੀਏ। ਇਹ ਜਿਹੜਾ ਲੜਾਈ ਦਾ ਕਾਰਨ ਹੈ, ਇਹ ਸਿਰਫ ਆਹੀ ਮਸਲੇ ਨੇ। ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਦੇਖੋ, ਬਿਲਕੁਲ ਜਿਹੜੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ, ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਕਿ ਨਾ ਸੀਟੀਯੂ ਦੀ ਬੱਸਾਂ ਇੱਧਰ ਆਉਣ, ਨਾ ਅਸੀਂ ਉੱਧਰ ਜਾਵਾਂਗੇ, ਲੇਕਿਨ ਇਸ ਤਰੀਕੇ ਦੇ ਨਾਲ ਮਤਰਈ ਮਾਂ ਵਾਲਾ ਜਿਹੜਾ ਸਲੂਕ ਕਹਿੰਦੇ ਸਾਡੇ ਨਾਲ ਕੀਤਾ ਜਾ ਰਿਹਾ, ਉਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ। ਔਰ ਇਸੇ ਤਰੀਕੇ ਦੇ ਨਾਲ ਤੁਹਾਨੂੰ ਇਸ ਵਕਤ ਮੈਂ ਪਿੱਛੇ ਦੀਆਂ ਤਸਵੀਰਾਂ ਥੋੜ੍ਹੀਆਂ ਜਿਹੀਆਂ ਜ਼ਰੂਰ ਦਿਖਾ ਦੂੰਗੀ, ਜਿੱਥੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਨੇ ਉਹ ਮੋਹਾਲੀ ਛੇ ਫੇਜ਼ ਦੇ ਵਿੱਚ ਜਿਹੜਾ ਬੱਸ ਸਟੈਂਡ ਬਣਿਆ ਹੋਇਆ ਉੱਥੋਂ ਦੀ ਹੀ ਚੱਲ ਰਹੀਆਂ ਨੇ ਔਰ ਸਾਰੇ ਜਿਹੜੇ ਮੁਲਾਜ਼ਮ ਨੇ ਇੱਥੇ ਹੀ ਮੌਜੂਦ ਹੈ ਔਰ ਇਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜੀ ਹੈ ਉਹ ਸੀਟੀਯੂ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.